ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚਾਹਣ ਵਾਲੇ ਹਰੇਕ ਗੁਰਸਿੱਖ ਵੀਰ ਨੂੰ ਦਾਸ ਵੈਦ ਜਤਿੰਦਰ ਸਿੰਘ, ਗੁਰਦੁਆਰਾ ਪਿੱਪਲੀ ਸਾਹਿਬ, L P U Lovely Professional University। ਜਿੱਦਾਂ ਆਪ ਜੀ ਨੂੰ ਪਤਾ ਹੀ ਆ ਕਿ ਇਸ ਸਥਾਨ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹਰੇਕ ਤਰ੍ਹਾਂ ਦੇ ਰੋਗ ਦੀ, ਜਿਨ੍ਹਾਂ ਦੇ ਵਿੱਚ ਇੱਕ ਸ਼ੂਗਰ ਮੁੱਖ ਰੋਗ ਆ, ਉਹਦੇ ਬਾਬਤ ਜਿਨ੍ਹਾਂ ਗੁਰਸਿੱਖ ਸੰਗਤਾਂ ਨੂੰ ਪਤਾ ਵੀ ਅਸੀਂ ਇੱਥੇ ਦਵਾਈ ਇਸ ਟੌਪ ਜਿਹੜੀ ਟੌਪਿਕ ਤੇ ਦਿੰਦੇ ਹੀ ਆ। ਨਾਲ ਨਾਲ ਆਪ ਜੀ ਨੂੰ ਬੇਨਤੀ ਕਰਨ ਲੱਗਿਆ ਜੀ, ਅਸੀਂ ਇੱਕ ਆ ਡ੍ਰੌਪ ਵਾਲੀ ਦਵਾਈ ਤਿਆਰ ਕੀਤੀ ਸ਼ੂਗਰ ਤੋਂ, ਜੋ ਕਿ ਬਹੁਤ ਸਾਰੀਆਂ ਔਸ਼ਧੀਆਂ ਰਲਾ ਕੇ ਤਿਆਰ ਕੀਤੀ ਆ, ਜਿਨ੍ਹਾਂ ਨੂੰ ਇਸ ਕੰਬੋ ਸੈੱਟ ਦੇ ਨਾਲ ਲੈਣ ਦੇ ਨਾਲ ਸ਼ੂਗਰ ਦਾ ਲੈਵਲ ਘੱਟ ਹੁੰਦਾ ਆ। ਤਾਂ ਆਪ ਜੀ ਨੂੰ ਬੇਨਤੀ ਆ, ਜੇ ਕਿਸੇ ਗੁਰਸਿੱਖ ਨੂੰ ਲੋੜ ਹੋਵੇ ਤੇ ਦਾਸ ਜਤਿੰਦਰ ਸਿੰਘ, ਗੁਰਦੁਆਰਾ ਪਿੱਪਲੀ ਸਾਹਿਬ, L P U Lovely Professional University, ਤੇ ਦਾਸ ਦਾ ਨੰਬਰ ਆਪ ਜੀ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤਾਹਠ ਦਸ ਸੱਤ ਸੌ ਅਠਾਸੀ ਦੇ ਉੱਤੇ ਕੰਟੈਕਟ ਕਰਕੇ ਆਪ ਜੀ ਗੁਰਦੁਆਰਾ ਸਾਹਿਬ ਵਿਖੇ ਆ ਕੇ ਇਹ ਜਿਹੜੀ ਦਵਾਈ ਆ ਲਿਜਾ ਸਕਦੇ ਹੋ। ਤੇ ਦੂਜੀ ਬੇਨਤੀ ਇਹ ਆ ਜੀ ਕਿ ਜਿੱਥੇ ਅਸੀਂ ਇਹ ਦਵਾਈਆਂ ਤਿਆਰ ਕਰਦੇ ਹਾਂ, ਤਕਰੀਬਨ ਹੁਣ ਆਹ ਸਾਡੀ ਜਿਹੜੀ ਦਵਾਈ ਆ ਇਹ ਬਵਾਸੀਰ ਵਾਸਤੇ ਬਹੁਤ ਦੂਰ ਜਾ ਰਹੀ ਆ, ਤੋ ਜਿਨ੍ਹਾਂ ਨੂੰ ਕਿਤੇ ਦੇਸ਼ ਵਿਦੇਸ਼ ਦੇ ਵਿੱਚ ਵੀ ਲੋੜ ਹੋਵੇ ਉਹ ਸਾਡੇ ਨਾਲ ਕੰਟੈਕਟ ਕਰ ਲਵੇ ਤਾਂ ਦਵਾਈ ਤੁਹਾਡੇ ਤੱਕ ਜਿਹੜੀ ਆ ਉਹ ਪੋਸਟ ਕਰ ਦਿੱਤੀ ਜਾਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।